ਖਤਮ ਹੋ ਗਏ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ, rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤਾਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ, ਤਾਂ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸਦੀ ਹੈ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ, rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤੋਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ, ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ, ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ, ਤਾਂ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤੋਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ, ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ ਤੇ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤਾਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ, ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ, ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ ਤੇ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤੋਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ, ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ, ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ, ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ, ਤੇ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ। ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤਾਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ, ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ, ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ, ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ, ਜਿਹੜੀ ਖਤਮ ਹੋ ਗਈ ਹੈ ਤੇ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ। ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ।
ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤੋਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਜੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ ਕਰਕੇ ਅੱਜ ਸ਼ਾਮੀ ਜਿਹੜਾ ਹੈਗਾ ਉਹ ਵਾਪਸ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਇੱਥੇ ਦੱਸਦੀ ਕਿ ਜਦੋਂ ਤੋਂ ਸਜ਼ਾ ਜਿਹੜੀ ਹੈ ਉਹਨਾਂ ਦੀ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਸੋ ਹੁਣ ਅੱਗੇ ਦਾ ਜਿਹੜਾ ਹੈਗਾ ਜਿਵੇਂ ਅੱਜ ਸ਼ਾਮੀ ਵਾਪਸ ਜਾਣਗੇ ਤਾਂ ਕੁਝ ਨਿਕਲ ਕੇ ਆਉਂਦਾ ਹੈ ਉਹ ਦੇਖਣਾ ਹੋਵੇਗਾ। ਜੀ ਭਾਵਨਾ।
ਜੀ ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਮਨਜੋਤ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰਾਮ ਰਹੀਮ ਦੀ ਅੱਜ ਫਰਲੋ ਜਿਹੜੀ ਆ ਖਤਮ ਹੋ ਚੁੱਕੀ ਆ। ਇੱਕੀ ਦਿਨਾਂ ਦੀ ਇਹ ਫਰਲੋ ਮਿਲੀ ਸੀਗੀ ਉਹਨਾਂ ਨੂੰ ਜਿਹੜੀ ਖਤਮ ਹੋ ਗਈ ਹੈ ਤੇ ਹੁਣ ਵਾਪਸ ਉਹ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ ਤੇ ਤੇਰਾਂ ਅਗਸਤ ਨੂੰ ਜੇਲ੍ਹ ਤੋਂ ਬਾਹਰ ਆਏ ਸੀਗੇ ਤੇ ਡੇਰਾ ਮੁਖੀ ਰਾਮ ਰਹੀਮ gurmeet ram rahim furlough ਦੌਰਾਨ ਬਾਗਪਤ ਦੇ ਬਰਵਾਨਾ ਆਸ਼ਰਮ 'ਚ ਰਹੇ ਸੀਗੇ ਤੇ ਹੁਣ ਉਹਨਾਂ ਦੀ ਫਰਲੋ ਜਿਹੜੀ ਆ ਖਤਮ ਹੋ ਗਈ ਹੈ ਤੇ ਫਿਰ ਤੋਂ ਵਾਪਸ ਜਿਹੜੀ ਆ ਸੁਨਾਰੀਆ ਜੇਲ੍ਹ ਦੇ ਵਿੱਚ ਜਾਣਗੇ। ਡੇਰਾ ਮੁਖੀ ਰਾਮ ਰਹੀਮ ਦੀ ਇੱਕੀ ਦਿਨਾਂ ਦੀ ਫਰਲੋ ਅੱਜ ਖਤਮ ਹੋ ਗਈ ਹੈ ਤੇ ਹੁਣ ਮੁੜ rohtak ਦੀ ਸੁਨਿਆਰਾ ਜੇਲ੍ਹ 'ਚ ਵਾਪਸ ਜਾਣਗੇ। ਦੱਸ ਦਈਏ ਕਿ ਤੇਰਾਂ ਅਗਸਤ ਨੂੰ ਉਹਨਾਂ ਨੂੰ ਰਾਹਤ ਮਿਲੀ ਸੀਗੀ ਤੇ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ ਤੇ ਹੁਣ ਇਹ ਜਿਹੜੀ ਫਰਲੋ ਖਤਮ ਹੋ ਗਈ ਹੈ ਤੇ ਦੁਬਾਰਾ ਉਹ ਜੇਲ੍ਹ ਦੇ ਵਿੱਚ rohtak ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਰਾਮ ਰਹੀਮ ਦੀ ਜਿਹੜੀ ਇੱਕੀ ਦਿਨਾਂ ਦੀ ਫਰਲੋ ਸੀ ਅੱਜ ਖਤਮ ਹੋ ਗਈ ਹੈ।
ਜੀ ਬਿਲਕੁਲ ਬਾਬਾ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ, ਇੱਕੀ ਦਿਨਾਂ ਦੀ ਫਰਲੋ ਜਿਹੜੀ ਉਹ ਬੀਤੇ ਦਿਨ ਹੀ ਖਤਮ ਹੋ ਚੁੱਕੀ ਸੀ, ਲੇਕਿਨ ਜਿਹੜਾ ਪਿਛਲਾ ਰਿਕਾਰਡ ਉਹਨਾਂ ਦਾ ਜਦੋਂ ਦੇਖੀਏ ਤਾਂ ਉਹ ਹਰੇਕ ਵਾਰ ਜਿਹੜਾ ਹੈਗਾ, ਜਿਵੇਂ ਹੁਣ ਅੱਠ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ, ਪੈਰੋਲ ਮਿਲ ਚੁੱਕੀ ਹੈ, ਉਸ ਤੋਂ ਬਾਅਦ ਅਗਲੇ ਦਿਨ ਹੀ ਉਹ ਵਾਪਸ ਜਾਂਦੇ ਨੇ। ਤੋਂ ਅੱਜ ਸੁਨਾਰੀਆ ਜਿਹੜੀ ਜੇਲ੍ਹ ਹੈਗੀ ਹੈ, ਉੱਥੇ ਅੱਜ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਦੇ ਵਿਚਕਾਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ। ਹਾਲਾਂਕਿ ਇਹ ਜਿਹੜੀ ਪੈਰੋਲ ਮਿਲੀ ਸੀ, ਉਸ ਦੇ ਵਿੱਚ ਜਦੋਂ ਕੰਡੀਸ਼ਨ ਲਗਾਈ ਗਈ ਸੀ ਪੈਰੋਲ ਦੇਣ ਦੇ ਸਮੇਂ ਕਿ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜਾ ਉਹਨਾਂ ਦਾ ਬਾਗਪਤ ਸਥਿਤ ਜਿਹੜਾ ਹੈਗਾ ਬਰਵਾਨਾ ਆਸ਼ਰਮ, ਉੱਥੇ ਉਹ ਸਮਾਂ ਬਤੀਤ ਕਰਨਗੇ, ਔਰ ਇਹ ਵੀ ਨਾਲ ਕੰਡੀਸ਼ਨ ਲਾਈ ਗਈ ਸੀ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਤਸੰਗ ਉੱਥੇ ਜਾਂ ਭੀੜ ਇਕੱਠੀ ਨਹੀਂ ਕਰਨਗੇ। ਲੇਕਿਨ ਜਦੋਂ ਪਿਛਲੇ ਸਮੇਂ ਦੌਰਾਨ ਦੇਖੀਏ ਤਾਂ ਪਿਛਲੇ ਸਮੇਂ ਜਦੋਂ ਪੈਰੋਲ ਮਿਲਦੀ ਸੀ ਤਾਂ ਉਹ ਜਿਹੜਾ ਸਤਸੰਗ ਹੈਗਾ ਉਹ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਉਹ ਸਤਸੰਗ ਕਰਦੇ ਸੀ, ਲੇਕਿਨ ਉਹ ਵੀ ਕੰਡੀਸ਼ਨ ਲਗਾ ਕੇ ਬੰਦ ਕਰਵਾ ਦਿੱਤਾ ਗਿਆ ਸੀ। ਸੋ ਪਿਛਲੇ ਇਹਨਾਂ ਦੇ ਰਿਕਾਰਡ ਨੂੰ ਦੇਖਦੇ ਅੱਜ ਜਿਹੜਾ ਸ਼ਾਮੀ ਪੰਜ ਵਜੇ ਦਾ ਸਮਾਂ ਰੱਖਿਆ ਗਿਆ, ਪੰਜ ਤੋਂ ਛੇ ਵਜੇ ਦੇ ਕਰੀਬ ਉਹ ਵਾਪਸ ਸੁਨਾਰੀਆ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਜਾਣਗੇ। ਔਰ ਉੱਥੇ ਹੀ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਕੱਲ ਜਿਹੜੀ ਹੈਗੀ ਉਹਨਾਂ ਦੀ ਪੈਰੋਲ ਜਾਂ ਫਰਲੋ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ। ਸੋ ਉਸ ਤੋਂ ਬਾਅਦ ਅੱਜ ਉਹ ਬਰਵਾਨਾ ਆਸ਼ਰਮ ਦੇ ਵਿੱਚ ਹੀ ਰਹਿ ਰਹੇ ਸੀਗੇ ਪਿਛਲੇ ਦਿਨਾਂ ਤੋਂ, ਜਦੋਂ ਤੇਰਾਂ ਅਗਸਤ ਤੋਂ ਪੈਰੋਲ ਤੇ ਆਏ ਸੀਗੇ। ਸੋ ਹੁਣ ਇੱਕੀ ਦਿਨਾਂ ਦੀ ਫਰਲੋ ਖਤਮ।